ਦੋ ਕੱਪ ਚਾਹ ਤੇ ਦੋ ਕੁ ਪਰੌਂਠੀਆਂ ਬਣਾਈਆਂ ਤੇ ਖਿਲਾਰਾ ਰਸੋਈ 'ਚ ਐਂ ਪਾਇਆ ਵਾ ਜਿਵੇਂ ਸਾਰੇ ਟੱਬਰ ਦੀ ਰੋਟੀ ਬਣਾਈ ਹੋਵੇ। ਇਹਨਾਂ ਨੂੰ ਐਂ ਲੱਗਦਾ ਕਿ ਜਿਵੇਂ ਅੱਗੇ ਲਵ ਕੰਮ ਕਰਦੀ ਸੀ, ਉਵੇਂ ਹੀ ਹੁਣ ਕਰ ਦੂਗੀ। ਚੱਲ ਮਣਾ, ਕਰ ਹੀ ਦਿੰਨੀ ਆ। ਜੇ ਇਸ ਟੌਪਿਕ ਤੇ ਹੁਣ ਮੰਮੀ ਨੂੰ ਬੁਲਾਇਆ ਤੇ ਮੰਮੀ ਨੇ ਆਣ ਕੇ ਹੋਰ ਹੀ ਕਲੇਸ਼ ਪਾ ਦੇਣਾ ਤੇ ਮਗਰ ਮਗਰ ਉਸ ਚੜੇਲ ਨੇ ਵੀ ਆ ਜਾਣਾ।
ਗੁੱਡੀ, ਲਵਪ੍ਰੀਤ, ਕੀ ਹੋਇਆ? ਰਸੋਈ 'ਚ ਖਲਾਰਾ ਪਿਆ। ਚੱਲ ਕੋਈ ਨਹੀਂ, ਤੂੰ ਬੈਠ, ਮੈਂ ਆਪੇ ਕਰ ਦੇਣਾ।
ਨਹੀਂ ਨਹੀਂ ਮੰਮੀ ਜੀ, ਐਡੀ ਗੱਲ ਵੀ ਨਹੀਂ ਹੈਗੀ, ਮੈਂ ਆਪੇ ਸਾਰਾ ਕੁਝ ਨਾ ਸਾਫ਼ ਕਰ ਦਾਂਗੀ।
ਉਹ ਨਹੀਂ ਨਹੀਂ, ਕੋਈ ਨਹੀਂ, ਆਪਾਂ ਦੋਵੇਂ ਰਲ ਕੇ ਸਾਫ਼ ਕਰ ਦਾਂਗੀਆਂ। ਤੇ ਮੈਨੂੰ ਐਂ ਦੱਸ ਵੀ ਤੇਰਾ ਗੁੱਸਾ ਸ਼ਾਂਤ ਹੋਇਆ ਕਿ ਨਹੀਂ ਹੋਇਆ?
ਮੰਮੀ, ਤੁਸੀਂ ਮੈਨੂੰ ਆਪ ਹੀ ਦੱਸ ਦਿਓ, ਇੱਕ ਬੰਦੇ ਨੂੰ ਅਰਸ਼ਾਂ ਤੋਂ ਚੱਕ ਕੇ ਯਕਦਮ ਫਰਸ਼ਾਂ ਤੇ ਸੁੱਟਿਆ ਜਾਵੇ, ਉਹਦਾ ਗੁੱਸਾ ਕਰਨਾ ਬਣਦਾ ਕਿ ਨਹੀਂ ਬਣਦਾ?
ਦੇਖ ਲਵਪ੍ਰੀਤ, ਮੈਂ ਤਾਂ ਉਹਦੇ ਸਾਹਮਣੇ ਤੈਨੂੰ ਤਾਂ ਬੋਲਦੀ ਆ ਵੀ ਉਹ ਸਾਨੂੰ ਟਾਈਮ ਸਿਰ ਖੁਸ਼ਖਬਰੀ ਦੇ ਦੇਵੇ। ਜੇ ਉਹਦੇ ਸਾਹਮਣੇ ਮੈਂ ਤੈਨੂੰ ਮਾੜਾ ਮੋਟਾ ਕੁਝ ਬੋਲ ਵੀ ਦਿੰਨੀ ਆ ਤਾਂ ਤੂੰ ਬਰਦਾਸ਼ਤ ਕਰ ਲਿਆ ਕਰ।
ਵਾਹ ਮੰਮੀ, ਉਹ ਮੈਨੂੰ ਚਪੇੜਾਂ ਦਿਖਾਈ ਜਾਵੇ ਤੇ ਜਿਸ ਕੰਮ 'ਚ ਮੇਰੇ ਮਾਂ-ਪਿਓ ਦਾ ਕੋਈ ਸੀਨ ਹੀ ਨਹੀਂ ਹੈਗਾ ਤੇ ਉਹ ਉਹਨਾਂ ਨੂੰ ਵੀ ਲੈ ਕੇ ਆ ਰਹੀ ਆ, ਤੇ ਤੁਸੀਂ ਮੈਨੂੰ ਕਹਿੰਦੇ ਹੋ ਐਡਜਸਟ ਕਰ। ਮੰਮੀ, ਜੇ ਹੁਣ ਆਪਾਂ ਰੁਪਾਲੀ ਦੀਦੀ ਤੇ ਕੰਟਰੋਲ ਨਾ ਨਾ ਕੀਤਾ ਤੇ ਉਹ ਵੀ ਦਿਨ ਦੂਰ ਨਹੀਂ ਹੈਗੇ ਜਦੋਂ ਆਪਣੇ ਸਿਰ ਤੇ ਚੜ੍ਹ ਕੇ ਨੱਚੂਗੀ। ਤੇ ਫਿਰ ਉਦੋਂ ਮੰਮੀ ਮੈਂ ਤੁਹਾਨੂੰ ਕਹੂੰਗੀ ਐਡਜਸਟ ਕਰ ਲਓ, ਤੁਸੀਂ ਕਰ ਲਓਗੇ?
ਉਹ ਚੱਲ ਆ ਮੇਰਾ ਪੁੱਤ, ਆਪਾਂ ਨਾ ਇੱਥੇ ਬੈਠ ਕੇ ਗੱਲ ਕਰਦੇ ਆ। ਆਪਾਂ ਜਦ ਇੱਕੋ ਘਰ 'ਚ ਹੀ ਰਹਿਣਾ ਹੈ ਤੇ ਆਪਾਂ ਨੂੰ ਐਡਜਸਟ ਤਾਂ ਕਰਨਾ ਹੀ ਪੈਣਾ। ਉਹ ਨਾਲੇ ਤੈਨੂੰ ਪਤਾ ਤਾਂ ਹੈ ਵੀ ਮੇਰਾ ਤੇਰੇ ਨਾਲ ਪਿਆਰ ਜ਼ਿਆਦਾ, ਇਹਦੇ ਨਾਲ ਨਹੀਂ। ਉਹ ਤਾਂ ਮੈਂ ਦਿਖਾਵਾ ਕਰਦੀ ਪਈ ਆ।
ਕੀ ਗੱਲ ਮੰਮੀ, ਅੱਜ ਸਵੇਰੇ ਸਵੇਰੇ ਮਿੱਠੀਆਂ ਗੋਲੀਆਂ ਦੇਈ ਜਾਂਦੇ ਜੇ? ਉਹਨੇ ਤੁਹਾਡੇ ਸਿਰ 'ਚ ਕੁਛ ਘੋਲ ਕੇ ਪਾ ਤੇ ਨਹੀਂ ਦਿੱਤਾ?
ਉਹ ਦੇਖ, ਇਹ ਸਭ ਮੈਂ ਕਾਹਦੇ ਵਾਸਤੇ ਕਰਦੀ ਪਈ ਆ, ਤੈਨੂੰ ਸਭ ਕੁਝ ਪਤਾ ਹੈ। ਤੂੰ ਕੋਈ ਅਣਜਾਣ ਤਾਂ ਨਹੀਂ ਹੈਗੀ।
ਮੰਮੀ ਜੀ, ਮੇਰੀ ਸੁਣੋ ਗੱਲ, ਤੁਸੀਂ ਹਰ ਇੱਕ ਬੰਦੇ ਨੂੰ ਨਾ ਆਪਣੇ ਮਤਲਬ ਦੇ ਹਿਸਾਬ ਨਾਲ ਵਰਤਦੇ ਹੋ ਤੇ ਮੈਨੂੰ ਇਹ ਚੀਜ਼ ਚੰਗੀ ਤਰ੍ਹਾਂ ਪਤਾ, ਕਿਉਂਕਿ ਮੈਨੂੰ ਵੀ ਨਾ ਇੱਥੇ ਆਏ ਨੂੰ 8 ਸਾਲ ਹੋ ਗਏ ਆ।
ਉਹ ਮੈਂ ਤੈਨੂੰ ਕਿਹੜੇ ਮਤਲਬ ਲਈ ਵਰਤ ਲਿਆ? ਐਵੇਂ ਗੱਲ ਦਾ ਵਾਧਾ ਵਧਾਈ ਜਾਂਦੀ ਐ। ਮੈਂ ਤਾਂ ਤੈਨੂੰ ਤਾਂ ਬਿਠਾਇਆ ਹੈ ਵੀ ਆਪਾਂ ਗੱਲ ਨੂੰ ਖਤਮ ਕਰੀਏ।
ਆ ਪਿਛਲੇ 2 ਦਿਨਾਂ 'ਚ ਮੰਮੀ ਤੁਸੀਂ ਰੁਪਾਲੀ ਮਗਰ ਲੱਗ ਕੇ ਜੋ ਵੀ ਮੇਰੇ ਨਾਲ ਕੀਤਾ ਨਾ, ਉੱਥੇ ਮੈਨੂੰ ਜੈਸਮੀਨ ਦੀਦੀ ਦੀ ਨਾ ਇੱਕ ਗੱਲ ਚੇਤੇ ਆ ਗਈ। ਉਹਨਾਂ ਨੇ ਕਿਹਾ ਸੀ ਕਿ ਜਿਹੜੀ ਮਾਂ ਆਪਣੇ ਮੁੰਡਿਆਂ ਦੀ ਨਹੀਂ ਨਾ ਹੋਈ ਤੇ ਉਹ ਨੋਹਾਂ ਦੀ ਵੀ ਨਹੀਂ ਹੋਊਗੀ।
ਉਹ ਜ਼ਿਆਦਾ ਨਾ ਜੈਸਮੀਨ ਜੈਸਮੀਨ ਨਾ ਕਰ। ਜੈਸਮੀਨ ਜੇ ਗਈ ਹੈ ਨਾ ਘਰ ਚੋਂ ਤਾਂ ਤੇਰੇ ਕਰਕੇ ਹੀ ਗਈ ਹੈ। ਤੂੰ ਹੀ ਮੈਨੂੰ ਭੜਕਾਉਂਦੀ ਸੀ।
ਐਵੇਂ ਰੌਲਾ ਪਾ ਕੇ ਬੈਠੀ ਆ।
ਆਹੋ ਮੰਮੀ, ਤੁਸੀਂ ਤਾਂ ਛੋਟੇ ਬੱਚੇ ਹੋ, ਤੁਹਾਨੂੰ ਤੇ ਆਪਣਾ ਕੁਝ ਪਤਾ ਹੀ ਨਹੀਂ ਲੱਗਦਾ ਹੈਗਾ। ਜੇ ਮੈਂ ਤੁਹਾਨੂੰ ਕਹੂੰਗੀ ਕਿ ਤੁਸੀਂ ਖੂਹ 'ਚ ਛਾਲ ਮਾਰ ਦਿਓ, ਤੁਸੀਂ ਮਾਰ ਦੋਗੇ? ਜੇ ਮੈਂ ਤੁਹਾਨੂੰ ਕਹੂੰਗੀ ਉਹਨੂੰ ਘਰੋਂ ਬਾਹਰ ਕੱਢ ਦਿਓ, ਤੁਸੀਂ ਕੱਢ ਦੋਗੇ? ਤੇ ਜੇ ਮੈਂ ਤੁਹਾਨੂੰ ਕਵਾਂ ਉਹਦੇ ਚਪੇੜਾ ਮਾਰ ਦਿਓ, ਤੁਸੀਂ ਮਾਰ ਦੋਗੇ? ਤੁਹਾਡੇ 'ਚ ਆਪਣੀ ਸਿਆਣਪ ਕੋਈ ਨਹੀਂ ਹੈਗੀ।
ਉਹ ਕਿਰਨ ਨੂੰ ਤੰਗ ਕਰਨਾ, ਉਹਦੀਆਂ ਕੁੜੀਆਂ ਨੂੰ ਤੰਗ ਕਰਨਾ, ਮਨਪ੍ਰੀਤ ਦੇ ਖਿਲਾਫ ਜਾਣਾ ਤੇ ਰੁਪਾਲੀ ਨੂੰ ਇਸ ਘਰ ਵਿੱਚ ਲੈ ਕੇ ਆਣਾ, ਇਹ ਸਭ ਕੁਝ ਆਪਾਂ ਹੁਣ ਤੱਕ ਰਲ ਮਿਲ ਕੇ ਕੀਤਾ ਤੇ ਹੁਣ ਇੱਕ ਪੌੜੀ ਤਾਂ ਰਹਿ ਗਈ ਚੜਨ ਵਾਲੀ, ਤੇ ਲਵਪ੍ਰੀਤ ਕੌਰੇ ਤੂੰ ਹੁਣ ਬੈਕ ਮਾਰੀ ਜਾਨੀ ਆ।
ਕਿਰਨ ਤੇ ਉਹਦੀ ਕੁੜੀਆਂ ਨੂੰ ਤੰਗ ਕਰਨਾ ਮੇਰੀ ਨਾ ਸਮਝੀ ਸੀ ਤੇ ਆਪਣੇ ਘਰ ਵਾਲੇ ਦੇ ਖਿਲਾਫ ਜਾ ਕੇ ਜੋ ਕੁਝ ਵੀ ਮੈਂ ਕੀਤਾ, ਉਹ ਇਸ ਤੋਂ ਵੀ ਵੱਡੀ ਨਾ ਸਮਝੀ ਸੀ। ਤੇ ਸਭ ਤੋਂ ਵੱਡੀ ਮੇਰੀ ਗਲਤੀ ਇਹ ਵਾ ਕਿ ਇਸ ਚੁੜੇਲ ਨੂੰ ਮੈਂ ਇਸ ਘਰ 'ਚ ਲੈ ਕੇ ਆਈ ਹਾਂ। ਹੁਣ ਤੱਕ ਮੈਂ ਜੋ ਵੀ ਤੁਹਾਡੇ ਨਾਲ ਰਲ ਕੇ ਕੀਤਾ, ਉਹ ਸਾਰੀ ਮੇਰੀਆਂ ਗਲਤੀਆਂ ਸੀ ਤੇ ਹੁਣ ਮੈਂ ਆਪਣੇ ਘਰ ਵਾਲੇ ਨਾਲ ਰਲ ਕੇ ਜੋ ਵੀ ਕਰਾਂਗੀ, ਸਭ ਕੁਝ ਸਹੀ ਕਰਾਂਗੀ। ਹੁਣ ਜੇ ਲਵਪ੍ਰੀਤ ਕੌਰ ਇੱਥੇ ਖੜੀ ਆ, ਉਹਨੇ ਅੱਗੇ ਜਾਣਾ ਕਿ ਪਿੱਛੇ ਜਾਣਾ, ਉਹਨੇ ਕਿਸੇ ਨੂੰ ਕੀ ਬੋਲਣਾ ਤੇ ਕੀ ਨਹੀਂ ਬੋਲਣਾ, ਉਹ ਸਭ ਕੁਝ ਹੁੰਦਾ ਹੁਣ ਘਰ ਵਾਲਾ ਦੱਸੂਗਾ। ਹੁਣ ਤਾਂ ਮੈਂ ਮਰਦੀ ਮਰ ਜੂੰਗੀ, ਪਰ ਮਨਪ੍ਰੀਤ ਤੋਂ ਪੁੱਛੇ ਬਿਨਾਂ ਨਾ ਮੈਂ ਇੱਕ ਪੈਰ ਵੀ ਨਹੀਂ ਪੁੱਟਦੀ। ਹੁਣ ਜੇ ਤੁਸੀਂ ਮੇਰੀ ਕੋਈ ਵੀ ਸ਼ਿਕਾਇਤ ਕਰਨੀ ਆ ਜਾਂ ਮੈਂ ਤੁਹਾਨੂੰ ਚੰਗੀ ਨਹੀਂ ਲੱਗਦੀ, ਤੁਸੀਂ ਜੋ ਵੀ ਗੱਲ ਕਰਨੀ ਆ ਨਾ, ਮੇਰੇ ਘਰ ਵਾਲੇ ਨਾਲ ਕਰਨੀ ਆ।
ਉਹ ਤੈਨੂੰ ਇਸ ਘਰ 'ਚ ਵਿਆਹ ਕੇ ਆਈ ਨੂੰ 8 ਸਾਲ ਹੋ ਗਏ। ਮੈਨੂੰ ਤਾਂ ਪੂਰਾ ਵਿਸ਼ਵਾਸ ਸੀ ਵੀ ਤੂੰ ਸਿਆਣੀ ਆ, ਪਰ ਤੂੰ ਤਾਂ ਮੇਰਾ ਇੱਕ ਵਹਿਮ ਹੀ ਦੂਰ ਕਰਤਾ ਤੇ ਤੂੰ ਕਮਲੀ ਵੀ ਆ ਤੇ ਥੱਥੀ ਵੀ ਆ।
ਚੱਲੋ ਮੰਮੀ, ਬਹੁਤ ਵਧੀਆ ਹੋ ਗਿਆ ਜਿਹੜਾ ਨਾ ਟਾਈਮ ਨਾਲ ਤੁਹਾਡਾ ਵਹਿਮ ਦੂਰ ਹੋ ਗਿਆ। ਹੁਣ ਸਤਿ ਸ਼੍ਰੀ ਅਕਾਲ ਆ।
ਉਹ ਬੈਠ। ਉਹ ਜਿਹੜੀ ਇਸ ਘਰ 'ਚ ਗੱਲ ਹੋਈ ਆ, ਉਹਦੇ 'ਚ ਆਪਣਾ ਜਨਾਨੀਆਂ ਦਾ ਹੀ ਕੰਮ ਆ, ਉਹਦੇ ਵਿੱਚ ਕੋਈ ਬੰਦਿਆਂ ਦਾ ਤਾਂ ਰੋਲ ਹੀ ਨਹੀਂ। ਮੈਂ ਤਾਂ ਇਹ ਕਹਿੰਨੀ ਆ ਵੀ ਜੇ ਤੂੰ ਤੇ ਰੁਪਾਲੀ ਆਪਸ 'ਚ ਬਹਿਸੀਆਂ ਹੋ ਤੇ ਤੁਸੀਂ ਹੈਗੀਆਂ ਤਾਂ ਦਰਾਣੀ ਤੇ ਜਠਾਣੀਆਂ ਹੋ। ਜੇ ਤੂੰ ਉਹਦੇ ਕੋਲੋਂ ਮਾਫੀ ਮੰਗ ਲਵੇਂ ਤਾਂ ਸਾਰੀ ਗੱਲ ਹੀ ਮੁੱਕ ਜਾਵੇ। ਤੈਨੂੰ ਮੈਂ ਮਾਫੀ ਮੰਗਣ ਲਈ ਤਾਂ ਕਹਿ ਰਹੀ ਆ ਵੀ ਤੂੰ ਉਹਦੇ ਨਾਲੋਂ ਰਿਸ਼ਤੇ 'ਚ ਛੋਟੀ ਆ।
ਮੰਮੀ, ਇਹ ਤਾਂ ਕੋਈ ਗੱਲ ਨਾ ਨਾ ਹੋਈ ਕਿ ਜਿਹੜਾ ਰਿਸ਼ਤੇ 'ਚ ਛੋਟਾ ਹੋਊਗਾ ਉਹੀ ਮਾਫੀ ਮੰਗੂਗਾ। ਗਲਤੀ ਤੇ ਉਹਨਾਂ ਨੇ ਵੀ ਕੀਤੀ ਹੈ ਨਾ, ਉਹ ਵੀ ਮੇਰੇ ਤੋਂ ਸੌਰੀ ਮੰਗ ਲੈਣ, ਮੈਂ ਵੀ ਮੰਗ ਲਾਂਗੀ, ਗੱਲ ਖਤਮ।
ਉਹ ਨਵੀਂ ਵਿਆਹੀ ਐ, ਉਹਨੂੰ ਹਜੇ ਇਸ ਘਰ 'ਚ ਆਈ ਨੂੰ ਟਾਈਮ ਹੀ ਕਿੰਨਾ ਹੋਇਆ, ਉਹਦੇ ਕੋਲੋਂ ਆਪਾਂ ਮਾਫੀਆਂ ਮੰਗਾਉਂਦੇ ਚੰਗੇ ਲੱਗਦੇ ਆ?
ਮੰਮੀ ਜੀ, ਬੋਲਣ ਲੱਗਿਆ ਨਾ ਥੋੜਾ ਜਿਹਾ ਸੋਚ ਲਈਦਾ ਹੁੰਦਾ। ਤੁਹਾਡੇ ਮੂੰਹ 'ਚ ਜੋ ਵੀ ਆਂਦਾ ਤੁਸੀਂ ਉਹੀ ਬੋਲ ਦਿੰਦੇ ਹੋ। ਭਲਾ ਇਹ ਕਿਹੜੀ ਗੱਲ ਹੋਈ ਕਿ ਉਹ ਨਵੀਂ ਵਿਆਹੀ ਆ, ਉਹ ਮਾਫੀ ਨਹੀਂ ਮੰਗ ਸਕਦੀ? ਮੈਨੂੰ ਇੱਥੇ ਆਈ ਨੂੰ 8 ਸਾਲ ਹੋ ਗਏ ਨੇ ਤੇ ਮੈਂ ਇਸ ਘਰ ਨੂੰ ਸਾਂਭ ਕੇ ਰੱਖਿਆ ਹੋਇਆ ਤੇ ਮੈਂ ਮਾਫੀ ਮੰਗਾਂਗੀ? ਭਾਵੇਂ ਉਹ ਰਿਸ਼ਤੇ 'ਚ ਵੱਡੇ ਨੇ, ਪਰ ਰੁਤਬਾ ਮੇਰਾ ਵੱਡਾ ਵਾ। ਪਿਛਲੇ 8 ਸਾਲਾਂ ਤੋਂ ਇਸ ਘਰ ਨੂੰ ਮੈਂ ਸਾਂਭ ਕੇ ਰੱਖਿਆ ਹੋਇਆ।
ਮੰਮੀ ਜੀ, ਹੁਣ ਤਾਂ ਮੈਂ ਤੁਹਾਨੂੰ ਇਹੀ ਗੱਲ ਕਹੂੰਗੀ ਕਿ ਤੁਸੀਂ ਇਸ ਘਰ ਦੇ ਨਾ ਮੋਢੀ ਹੋ ਤੇ ਜੇ ਤੁਸੀਂ ਆਪਣੇ ਪਰਿਵਾਰ ਨੂੰ ਇਕੱਠੇ ਦੇਖਣਾ ਚਾਹੁੰਦੇ ਹੋ ਤਾਂ ਗਲਤੀ ਤੇ ਦੋਨਾਂ ਦੀ ਸੀ, ਮਾਫੀ ਵੀ ਫਿਰ ਦੋਨਾਂ ਦੀ ਬਣਦੀ ਆ।
ਮੈਂ ਤਾਂ ਆਪ ਚਾਹੁੰਦੀ ਆ ਕਿ ਮੇਰਾ ਪਰਿਵਾਰ ਰਲ ਕੇ ਰਵੇ, ਮੇਰੇ ਮੁੰਡੇ ਰਲ ਕੇ ਰਹਿਣ, ਮੇਰੀਆਂ ਨੂੰਹਾਂ ਰਲ ਕੇ ਰਹਿਣ। ਪਰ ਜੇ ਮੇਰੀਆਂ ਨੂੰਹਾਂ ਇੱਕ ਦੂਜੇ ਦੇ ਬੋਦਿਆਂ ਨੂੰ ਪੈ ਗਈਆਂ, ਫਿਰ ਤਾਂ ਨੈਚੁਰਲ ਗੱਲ ਆ ਵੀ ਮੇਰੇ ਮੁੰਡੇ ਵੀ ਆਪਸ 'ਚ ਇੱਕ ਦੂਜੇ ਦੇ ਗਲਾਵੇਂ ਨੂੰ ਪੈਣਗੇ।
ਸਵਰਨਾ ਵੀਰਾ ਤੇ ਮਨਪ੍ਰੀਤ ਇਹ ਦੋਨੇ ਜਾਣੇ ਨਾ ਸਵੇਰੇ ਕੰਮ ਤੇ ਚਲ ਜਾਂਦੇ ਆ ਤੇ ਮਗਰੋਂ ਘਰ 'ਚ ਰਹਿ ਕੌਣ ਗਿਆ? ਆਪਾਂ ਤਿੰਨੋਂ ਜਾਣੇ। ਤੇ ਜ਼ਿਆਦਾ ਜ਼ਰੂਰੀ ਆਪਣਾ ਹੀ ਬਣਦਾ ਕਿ ਆਪਾਂ ਰਲ ਮਿਲ ਕੇ ਰਹੀਏ।
ਮੈਂ ਵੀ ਇਹੀ ਕਹਿੰਦੀ ਪਈ ਆ, ਜੇ ਤੂੰ ਉੱਥੇ ਸੌਰੀ ਮੰਗ ਲੂੰਗੀ ਤੇ ਤੂੰ ਛੋਟੀ ਥੋੜੀ ਪੈ ਜਾਊਂਗੀ। ਚੱਲ ਆ, ਉਧਰ ਰੁਪਾਲੀ ਬੈਠੀ ਐ, ਤੂੰ ਕਹਿ ਦੀਦੀ ਸੌਰੀ ਤੇ ਗੱਲ ਖਤਮ।
ਇਹੀ ਤੇ ਮੰਮੀ ਮੈਂ ਕਹਿੰਦੀ ਪਈ ਆ ਕਿ ਰੁਪਾਲੀ ਦੀਦੀ ਨੂੰ ਕਹੋ ਇੱਧਰ ਆਣ, ਉਹ ਵੀ ਸੌਰੀ ਮੰਗ ਲੈਣ, ਮੈਂ ਵੀ ਸੌਰੀ ਮੰਗ ਲੈਂਦੀ ਆ। ਜੇ ਸੌਰੀ ਮੈਂ ਮੰਗਾਂਗੀ ਤੇ ਮੈਂ ਛੋਟੀ ਨਹੀਂ ਨਾ ਪੈਂਦੀ, ਤੇ ਉਹਨਾਂ ਦੇ ਸੌਰੀ ਮੰਗਿਆ ਉਹ ਵੀ ਛੋਟੇ ਨਹੀਂ ਪੈਣ ਲੱਗੇ।
ਲਵਪ੍ਰੀਤ, ਹੁਣ ਤੱਕ ਤੂੰ ਜਿੰਨਾ ਘਰ ਨੂੰ ਸਾਂਭ ਕੇ ਰੱਖਿਆ ਸੀ ਨਾ, ਹੁਣ ਤੂੰ ਓਨਾ ਹੀ ਖਰਾਬ ਕਰਦੀ ਪਈ ਐ। ਉਹਨੇ ਨਾ ਹਜੇ ਤੱਕ ਗੱਲ ਸਵਰਨੇ ਤੋਂ ਛੁਪਾ ਕੇ ਰੱਖੀ ਐ। ਜੇ ਉਹਨੇ ਸਵਰਨੇ ਨੂੰ ਗੱਲ ਦੱਸਤੀ ਨਾ, ਤਾਂ ਮੇਰੇ ਮੁੰਡੇ ਆਪਸ ਚ ਭਿੜ ਜਾਣੇ ਆ, ਫਿਰ ਤੂੰ ਦੇਖ ਲਈ। ਜੇ ਮੈਂ ਕਿਰਨ ਤੇ ਹੱਥ ਚੱਕਣ ਲੱਗੇ ਨੀ ਨਾ ਸੋਚਦੀ ਸੀ, ਤੇ ਹੱਥ ਚੱਕਣ ਲੱਗੇ ਫਿਰ ਮੈਂ ਤੇਰੇ ਤੇ ਵੀ ਨਹੀਂ ਸੋਚਣਾ। ਇਸ ਕਰਕੇ ਨਾ ਜਿੱਦ ਨੂੰ ਛੱਡ ਤੇ ਗੱਲ ਬਹੁਤੇ ਨਾ ਖਿੱਚ, ਜਾ ਕੇ ਨਾ ਉਹ ਤੋਂ ਮਾਫੀ ਮੰਗਿਆ।
ਚਲੋ ਠੀਕ ਆ ਮੰਮੀ, ਇੱਕ ਘੰਟੇ ਤੱਕ ਨਾ ਮਨ ਆਉਂਦੇ ਪਏ ਨੇ ਤੇ ਜੇ ਇਹ ਕਹਿਣਗੇ ਤੂੰ ਮਾਫੀ ਮੰਗ ਲਾ ਤੇ ਮੈਂ ਮੰਗ ਲਾਂਗੀ, ਜੇ ਇਹ ਕਹਿਣਗੇ ਨਹੀਂ ਤੇ ਮੈਂ ਨਹੀਂ ਮੰਗਣੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਹੁਣ ਮੈਂ ਇਹਨਾਂ ਤੋਂ ਬਾਹਰ ਨਹੀਂ ਜਾਂਦੀ।
ਉਹ ਅੱਜ ਨਾ ਮੇਰੇ ਦੋਨਾਂ ਹੱਥਾਂ 'ਚ ਖੁਰਕ ਹੋਈ ਜਾਂਦੀ ਹੈ, ਫਿਰ ਮੈਂ ਨਾ ਐ ਹੀ ਮਾਰਨੀ ਹੈ। ਮੈਂ ਕਹੀ ਜਾਂਦੀ ਜਨਾਨੀਆਂ ਦੇ ਗੱਲਾਂ ਵਿੱਚ ਬੰਦਿਆਂ ਨੂੰ ਨਾ ਪਾ, ਇਹ ਫੇਰ ਮਨ ਮਨ ਲਾਈ ਹੋਈ ਆ।
ਮੰਮੀ, ਤੁਸੀਂ ਇੱਕ ਦੀਆਂ ਛੱਡ ਕੇ ਦੋ ਚਾਹੇ ਚਾਰ ਮਾਰ ਲਿਓ, ਮੈਂ ਤਾਂ ਇਹੀ ਸੋਚੂੰਗੀ ਕਿ ਹੁਣ ਤੱਕ ਤੁਹਾਡੇ ਨਾਲ ਰਲ ਕੇ ਮੈਂ ਜੋ ਵੀ ਪਾਪ ਕੀਤੇ ਨੇ ਉਹਦੀ ਸਜ਼ਾ ਮਿਲਦੀ ਪਈ ਆ। ਪਰ ਇਹ ਨਾ ਭੁੱਲਿਓ ਕਿ ਖੁਰਕ ਮੇਰੇ ਹੱਥ ਤੇ ਵੀ ਹੁੰਦੀ ਪਈ ਆ। ਜੇ ਉਹਨੇ ਆਣ ਕੇ ਉਨੀ ਇੱਕੀ ਕੀਤੀ ਨਾ, ਤੜ ਮੈਂ ਵੀ ਦੇਣੀ ਆ।
ਜਾ ਹੁਣ ਉੱਠ ਕੇ ਨਾ ਰਸੋਈ ਦੀ ਸਫਾਈ ਕਰ ਲਾ, ਤੇ ਸਫਾਈ ਕਰਦੇ ਕਰਦੇ ਨਾ ਇਹ ਆਪਣਾ ਮਨ ਬਣਾ ਲਈ ਕਿ ਤੂੰ ਮਾਫੀ ਮੰਗਣੀ ਆ ਤੇ ਮੰਗਣੀ ਆ ਉਹਦੇ ਕੋਲੋਂ।
ਠੀਕ ਆ ਮੰਮੀ, 15 ਕੁ ਮਿੰਟ ਮੈਨੂੰ ਰਸੋਈ 'ਚ ਲੱਗਣੇ ਆ ਸਾਫ਼ ਸਫਾਈ ਨੂੰ, ਫਿਰ ਮੈਂ ਉਧਰੋਂ ਦੀ ਇੱਧਰ ਆਉਂਦੀ ਆ ਤੇ ਉਧਰੋਂ ਰੁਪਾਲੀ ਨੂੰ ਕਹੋ ਉਹ ਵੀ ਆ ਜਾਵੇ, ਮੈਂ ਵੀ ਸੋਰੀ ਮੰਗ ਲੈਂਦੀ ਆ, ਉਹ ਵੀ ਸੋਰੀ ਮੰਗ ਲੈਣ। ਹਾਂ, ਜੇ ਉਹਨਾਂ ਨੇ ਸੋਰੀ ਨਹੀਂ ਨਾ ਮੰਗਣੀ ਤੇ ਮੈਂ ਵੀ ਨਹੀਂ ਮੰਗਣੀ, ਫਿਰ ਤੁਸੀਂ ਭਾਵੇਂ ਸਾਰੇ ਜਾਣੇ ਢੱਠੇ ਖੂਹ 'ਚ ਪਵੋ।
ਉਹ ਇਹਦੇ ਨਾਲ ਤਾਂ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ। ਉਹ ਗੱਲ ਤਾਂ ਮੈਂ ਮਨਪ੍ਰੀਤ ਨਾਲ ਕਰਦੀ ਆ, ਉਹੀ ਇਹਦੇ ਖਾਨੇ ਗੱਲ ਪਾਊਗਾ।
ਚੰਗੀ ਭਲੀ ਨਾ ਮੈਂ ਪਿੱਛੇ ਕੰਮ ਕਰਦੀ ਪਈ ਸੀ ਤੇ ਮੈਨੂੰ ਫੜ ਕੇ ਨਾ ਇੱਥੇ ਬਿਠਾ ਛੱਡਿਆ ਵੀ ਮਾਤਾ ਮੇਰੀ ਗੱਲ ਸੁਣ ਲੈ। ਹਾਂ, ਦੱਸ ਕੀ ਕਹਿਣਾ?
ਮਾਤਾ, ਮੈਂ 10-15 ਦਿਨਾਂ ਲਈ ਬਾਹਰ ਗਿਆ ਸੀਗਾ।
ਘਰ ਵਿੱਚ ਜੋ ਵੀ ਚੱਲਦਾ ਪਿਆ ਮੈਨੂੰ ਦੀਪੀ ਨੇ ਸਾਰਾ ਕੁਝ ਦੱਸਤਾ। ਉਹ ਜੋ ਵੀ ਚੱਲਦਾ ਪਿਆ ਤੁਹਾਨੂੰ ਉਹ ਸਾਰਾ ਕੁਝ ਸਿਚੁਏਸ਼ਨ ਸਾਂਭਣੀ ਚਾਹੀਦੀ ਸੀ।
ਮੈਂ ਕਹਿੰਦੀ ਹਾਂ ਵੀ ਕਿਰਨ ਵੀ ਤੇਰੇ ਕਹਿਣੇ 'ਚ ਹੈ ਤੇ ਪਵਨ ਵੀ ਤੇਰੇ ਕਹਿਣੇ 'ਚ ਹੈ ਤੇ ਹਰਦੀਪ ਵੀ ਨਾ ਤੇਰੀ ਸੁਣਦੀ ਏ, ਤੇ ਮੈਂ ਕਹਿੰਦੀ ਹਾਂ ਤੂੰ ਆਪ ਹੀ ਕਰ ਲੈ ਜੋ ਕਰਨਾ।
ਪਰ ਮਾਤਾ, ਘਰ ਦੇ ਮੋਢੀ ਤਾਂ ਤੁਸੀਂ ਹੋ, ਮੈਨੂੰ ਇੱਥੋਂ ਤੋਂ ਹੀ ਇੱਥੇ ਤੱਕ ਤੁਸੀਂ ਲਿਆਂਦਾ ਤੇ ਮੈਂ ਤੁਹਾਡੇ ਤੋਂ ਉੱਤੇ ਫੈਸਲੇ ਕਿਵੇਂ ਲੈ ਸਕਦਾ?
ਮੈਂ ਤਾਂ ਨਾ ਪਰਿਵਾਰ 'ਚ ਹੀ ਵੱਡੀ ਹਾਂ, ਪਰ ਜਿਹੜੇ ਫੈਸਲੇ ਆ ਨਾ, ਫੈਸਲਿਆਂ ਵਿੱਚ ਤਾਂ ਤੂੰ ਹੀ ਵੱਡਾ ਏ। ਜਿੱਦਾਂ ਤੈਨੂੰ ਹਰਦੀਪ ਨੇ ਵਿਆਹ ਵਾਸਤੇ ਕਹਿ ਤਾ ਨਾ ਕਿਰਨ ਦੇ, ਤਾਂ ਤੂੰ ਆਪ ਹੀ ਫੈਸਲਾ ਲੈ ਲੈ।
ਹਾਂ ਮਾਤਾ, ਮੈਂ ਵੀ 2-3 ਘੰਟੇ ਬਹਿ ਕੇ ਸੋਚਿਆ। ਹਾਂ, ਮੈਨੂੰ ਲੱਗਦਾ ਹੈ ਵੀ ਆਪਾਂ ਨੂੰ ਕਿਰਨ ਦਾ ਵਿਆਹ ਕਰ ਦੇਣਾ ਚਾਹੀਦਾ, ਪਰ ਜਿਹੜੇ ਵੀ ਮੁੰਡੇ ਨਾਲ ਆਪਾਂ ਉਹਦਾ ਵਿਆਹ ਕਰਨਾ ਹੈ, ਆਪਾਂ ਉਹਨੂੰ ਚੰਗੀ ਤਰ੍ਹਾਂ ਪਰਖਣਾ, ਘੱਟੋ ਘੱਟ 2-3 ਮਹੀਨੇ ਪੂਰੀ ਉਹਦੀ ਇਨਕੁਆਇਰੀ ਕਰਨੀ ਹੈ।
ਦੇਖ ਪੁੱਤ, ਇਨਕੁਆਰੀਆਂ ਕਰਨ 'ਚ ਨਾ ਕੁਛ ਨਹੀਂ ਪਿਆ। ਜਿਹਨੇ ਨਿਭਾਣੀ ਹੈ ਨਾ, ਉਹਨੇ ਨਿਭਾ ਹੀ ਲੈਣੀ ਹੈ, ਤੇ ਜਿਹਨੇ ਛੱਡਣਾ ਹੈ, ਉਹ ਤੇ ਬਹਾਨਾ ਹੀ ਲੱਭਦਾ।
ਪਰ ਮਾਤਾ, ਜੇ ਆਪਾਂ ਕੁੜੀ ਦਾ ਵਿਆਹ ਨਾ ਹੀ ਕਰੀਏ, ਉਹਨੂੰ ਸਾਰੀ ਜ਼ਿੰਦਗੀ ਆਪਣੇ ਕੋਲ ਹੀ ਰੱਖੀਏ, ਤੁਹਾਨੂੰ ਕੋਈ ਹਰਜ ਆ?
ਕੁੜੀ ਨੂੰ ਇੱਥੇ ਬਿਠਾ ਲੈਂਦੇ ਆ, ਉਹ ਤਾਂ ਕੋਈ ਹਰਜ ਨਹੀਂ, ਪਰ ਇੱਕ ਨਾ ਇੱਕ ਦਿਨ ਤਾਂ ਤੋਰਨੀ ਏ। ਰਿਸ਼ਤੇਦਾਰ ਕੀ ਕਹਿਣਗੇ?
ਯਾਰ ਮਾਤਾ, ਕਿਰਨ ਨੂੰ ਇੱਥੇ ਆਈ ਨੂੰ 1.5 ਤੋਂ 2 ਮਹੀਨੇ ਹੋ ਗਏ। ਕਿਹੜਾ ਰਿਸ਼ਤੇਦਾਰ ਤੁਹਾਡੀ ਦੋਨਾਂ ਦੀ ਸਾਰ ਲੈ ਗਿਆ, ਮੈਨੂੰ ਇਹ ਦੱਸ। ਮੰਮੀ, ਰਿਸ਼ਤੇਦਾਰਾਂ ਨੂੰ ਇੱਕ ਬਹਾਨਾ ਚਾਹੀਦਾ ਹੁੰਦਾ ਵੀ ਤੁਹਾਡੇ ਘਰੇ ਕੁਛ ਹੋਵੇ, ਅਸੀਂ ਸਵਾਦ ਲੈਣ ਆਈਏ। ਤੇ ਇਹ ਜਿਹੇ ਰਿਸ਼ਤੇਦਾਰ ਆਪਾਂ ਕੀ ਚੁੱਲ੍ਹੇ 'ਚ ਪਾਉਣੇ ਆ, ਜਿਹੜੇ ਆਪਣੇ ਸੁੱਖ 'ਚ ਆਉਣ ਤੇ ਦੁੱਖ 'ਚ ਆਪਣੀ ਸਾਰ ਨਾ ਲੈਣ। ਫੇਰ ਵੀ ਤੁਸੀਂ ਕਿਰਨ ਦੇ ਵਿਆਹ ਕਰਨ ਦਾ ਫੈਸਲਾ ਲੈ ਹੀ ਲਿਆ ਤਾਂ ਕੋਈ ਗੱਲ ਨਹੀਂ, ਕਿਰਨ ਨਾਲ ਗੱਲ ਕਰਨ ਦੀ ਮੇਰੀ ਜ਼ਿੰਮੇਵਾਰੀ। ਪਰ ਫਿਰ ਵੀ ਮੁੰਡਾ ਲੱਭ ਲਓ ਤੁਸੀਂ, ਵਧੀਆ ਲੱਭਿਓ।
ਇਹ ਕਿਹੜਾ ਮੁੰਡੇ ਦੇ ਮੱਥੇ ਤੇ ਲਿਖਿਆ ਕਿ ਉਹ ਵਧੀਆ ਹੈ ਕਿ ਉਹ ਨਹੀਂ ਵਧੀਆ? ਇਹ ਤਾਂ ਪੁੱਤ ਜਦੋਂ ਆਪਾਂ ਰਿਸ਼ਤਾ ਜੋੜਾਂਗੇ ਨਾ ਤੇ ਨਿਭਾਵਾਂਗੇ, ਫਿਰ ਪਤਾ ਚੱਲਦਾ ਵੀ ਕੌਣ ਵਧੀਆ ਤੇ ਕੌਣ ਨਹੀਂ ਵਧੀਆ।
ਚਲੋ ਇਹ ਤਾਂ ਹੈ ਨਾ, ਮੁੰਡੇ ਨੂੰ ਪਰਖ ਕੇ ਪਤਾ ਲੱਗੂਗਾ ਵੀ ਉਹ ਚੰਗਾ ਕਿ ਮਾੜਾ। ਮੰਮੀ, ਆ ਜਿਹੜੀ ਜੈਸਮੀਨ ਕਿਰਨ ਨੂੰ ਫੋਨ ਕਰਦੀ ਆ, ਉਹ ਤੇ ਤੁਹਾਨੂੰ ਕੀ ਆਬਜੈਕਸ਼ਨ ਆ?
ਮੈਨੂੰ ਤੇ ਦਿੱਕਤ ਹੀ ਦਿੱਕਤ ਹੈ। ਉਹ ਕਿਉਂ ਸਾਡੀ ਕੁੜੀ ਦੀ ਰੈਕੀ ਕਰਦੀ ਪਈ ਏ ਬਈ ਖਾਧਾ ਹੈ, ਪੀਤਾ ਹੈ, ਨਹੀਂ ਪੀਤਾ, ਬੱਚੇ ਕਿਵੇਂ ਨੇ? ਉਹ ਕੌਣ ਹੁੰਦੀ ਹੈ ਪੁੱਛਣ ਵਾਲੀ?
ਤੁਹਾਨੂੰ ਪਤਾ ਕਿਰਨ ਆਪਣੀ ਪਹਿਲਾਂ ਆਈ ਸੀਗੀ ਤੇ ਖਾਲੀ ਹੱਥ ਆਈ ਸੀਗੀ। ਜਦੋਂ ਦੁਬਾਰਾ ਆਈ ਆ ਤਾਂ 14 ਲੱਖ ਰੁਪਈਆ ਲੈ ਕੇ ਆਈ ਆ, ਤੇ ਉਹ ਜੈਸਮੀਨ ਨੇ ਦਵਾਇਆ। ਭੁੱਲ ਗਏ ਹੋ ਤੁਸੀਂ? ਮੰਮੀ, 14,000 ਨਹੀਂ, 14 ਲੱਖ ਕਿੰਨੀ ਅਮਾਉਂਟ ਹੁੰਦੀ ਆ ਪਤਾ ਤੁਹਾਨੂੰ? ਜੇ 14 ਲੱਖ ਰੁਪਈਆ ਇੱਕ ਸਾਲ ਲਈ ਬੈਂਕ 'ਚ ਰੱਖ ਦਈਏ ਨਾ, ਤੇ 14 ਦਾ 14.5 ਬਣ ਜਾਂਦਾ।
ਚੱਲ ਮੈਂ ਮੰਨ ਲੈਂਦੀ ਹਾਂ ਤੇਰੀ ਗੱਲ ਵੀ ਤੂੰ ਗੱਲ ਸਹੀ ਕਰ ਰਿਹਾ, ਪਰ ਕਿਰਨ ਆਪਣੀ ਉਹਨਾਂ ਦੇ ਰੰਗਾਂ ਚੋਂ ਨਿਕਲੂਗੀ ਤਾਂ ਹੀ ਅਗਲੇ ਰੰਗਾਂ 'ਚ ਰੰਗੀ ਜਾਊਗੀ। ਜੇ ਆਪਾਂ ਹੁਣ ਕਿਰਨ ਦਾ ਵਿਆਹ ਕਰੀਏ ਤੇ ਉਹ ਜੈਸਮੀਨ ਨੂੰ ਦੱਸ ਦਵੇ, ਉਹ ਇੱਥੇ ਆ ਕੇ ਭੜਥੂ ਪਾਵੇ, ਫਿਰ ਆਪਾਂ ਦੱਸ ਕੀ ਕਰਾਂਗੇ?
ਮੈਂ ਤਾਂ ਨਾ ਰਮਨ ਇਹ ਚਾਹੁੰਦੀ ਆ ਵੀ ਮੇਰੇ ਤਿੰਨੋਂ ਬੱਚੇ ਨਾ ਮਿਲ ਜੁਲ ਕੇ ਰਹਿਣ। ਕਿਰਨ ਨੂੰ ਇੱਥੇ ਬਿਠਾਣਾ ਹੈ, ਉਹ ਵੀ ਜ਼ਿੰਮੇਵਾਰੀ ਤੇਰੀ ਏ, ਤੇ ਉਹਦਾ ਵਿਆਹ ਕਰਨਾ ਹੈ ਤੇ ਉਹ ਵੀ ਜ਼ਿੰਮੇਵਾਰੀ ਮੈਂ ਤੈਨੂੰ ਹੀ ਦੇਣੀ ਆ।
ਚਲੋ ਮੈਂ ਜਾਣਾ ਆਫਿਸ, ਮੌਕਾ ਦੇਖ ਕੇ ਮੈਂ ਉਹਦੇ ਨਾਲ ਕਰਦਾ ਗੱਲ। ਮੈਨੂੰ ਨਹੀਂ ਲੱਗਦਾ ਕਿਰਨ ਵਿਆਹ ਵਾਸਤੇ ਮੰਨੂਗੀ।
ਜਦ ਦੀ ਕਿਰਨ ਆਈ ਏ ਨਾ, ਤੁਹਾਡੇ ਕੰਮ ਦੇ ਵਿੱਚ ਵਾਧਾ ਹੀ ਵਾਧਾ ਹੋਇਆ ਹੈ। ਪਰ ਤੂੰ ਕਿਰਨ ਨੂੰ ਇਹ ਅਹਿਸਾਸ ਨਾ ਦਵਾ ਵੀ ਕਿਰਨ ਤੂੰ ਸਾਡੇ ਫਾਇਦੇ ਵਾਸਤੇ ਆਈ ਏ।
ਮੰਮੀ, ਇੰਨਾ ਕੁ ਤਾਂ ਤੁਹਾਡਾ ਮੁੰਡਾ ਸਿਆਣਾ ਵੀ ਧੀਆਂ ਭੈਣਾਂ ਤੋਂ ਫਾਇਦੇ ਲਏ ਕਿੱਥੇ ਨਿਕਲਦੇ ਆ, ਇਹ ਤਾਂ ਤੁਹਾਨੂੰ ਵੀ ਪਤਾ।
ਇਹੀ ਮੈਂ ਕਹਿੰਨੀ ਆ, ਜੇ ਹੁਣ ਤੱਕ ਤੂੰ ਕਿਰਨ ਵਾਸਤੇ ਵਧੀਆ ਕਰਦਾ ਆਇਆ ਨਾ, ਤੇ ਹੁਣ ਕੁਛ ਮਾੜਾ ਨਾ ਉਹਦੇ ਵਾਸਤੇ ਸੋਚ। ਮੈਂ ਕਹਿੰਨੀ ਆ ਵਧੀਆ ਜਿਹਾ ਮੁੰਡਾ ਵੇਖ ਤੇ ਕਿਰਨ ਦਾ ਆਪਾਂ ਵਿਆਹ ਕਰਾਂਗੇ।
ਮੰਮੀ, ਤੁਹਾਨੂੰ ਪਤਾ ਕਿਰਨ ਦੇ ਆਉਣ ਨਾਲ ਸਾਡਾ 5-6 ਲੱਖ ਰੁਪਇਆ ਮਰਿਆ ਹੋਇਆ ਆਇਆ, ਪਰ ਅਸੀਂ ਉਹ 5-6 ਲੱਖ ਰੁਪਇਆ ਕਿਰਨ ਨੂੰ ਹੀ ਦੇਤਾ। ਸਾਨੂੰ ਇਹ ਸਕੂਨ ਆ ਵੀ ਸਾਡੀ ਭੈਣ ਕੋਲ ਹੀ ਆ।
ਇਹੀ ਤਾਂ ਮੈਂ ਤੈਨੂੰ ਕਹਿੰਨੀ ਆ ਵੀ 5-6 ਲੱਖ ਰੁਪਈਆ ਤੂੰ ਕੁੜੀ ਨੂੰ ਦੇਤਾ ਤੇ 14-15 ਲੱਖ ਰੁਪਈਆ ਉਹਦੇ ਕੋਲ ਪਹਿਲੇ ਹੈਗਾ, ਤੇ ਫਿਰ ਜਦੋਂ ਆਪਾਂ ਵਿਆਹ ਕਰਾਂਗੇ ਤੇ ਕੁਛ ਥੋੜਾ ਬਹੁਤਾ ਦਾਂਗੇ ਹੀ ਕੁੜੀ ਨੂੰ। ਫਿਰ ਕਿਹੜਾ ਇਦਾਂ ਦਾ ਮੁੰਡਾ ਹੋਊਗਾ ਜਿਹੜਾ ਆਪਣੀ ਕਿਰਨ ਨੂੰ ਤੰਗ ਕਰ ਜੂਗਾ?
ਮਾਤਾ, ਇਹ ਤਾਂ ਫਿਰ ਤੁਹਾਡਾ ਭੁਲੇਖਾ ਹੀ ਆ। ਅਸੀਂ ਸਾਰੀ ਦਿਹਾੜੀ ਬਾਹਰ ਰਹਿੰਦੇ ਆ। ਕਈ ਨਾ ਕੁੱਤੇ ਐਡੀ ਗੰਦੀ ਨਸਲ ਦੇ ਹੁੰਦੇ ਆ ਨਾ, ਜਿੰਨਾ ਮਰਜ਼ੀ ਦੇ ਦਿਓ ਉਹਨਾਂ ਦਾ ਢਿੱਡ ਨਹੀਂ ਭਰਦਾ, ਪਰ ਕਈ ਇੱਕ ਰੋਟੀ ਨਾਲ ਵੀ ਰੱਜ ਜਾਂਦੇ ਆ।
ਕਿਰਨ ਜਦੋਂ ਜਦੋਂ ਮੇਰੇ ਸਾਹਮਣੇ ਆਂਦੀ ਹੈ ਨਾ, ਮੈਂ ਤਾਂ ਇਹੀ ਸੋਚਦੀ ਆ ਵੀ ਧੀਆਂ ਜੰਮਣੀਆਂ ਹੀ ਸੌਖੀਆਂ, ਪਰ ਇਹਨਾਂ ਨੂੰ ਸਾਂਭ ਕੇ ਰੱਖਣਾ ਨਾ ਬੜਾ ਔਖਾ ਹੈ।
ਮਾਤਾ, ਸਾਡੇ ਘਰੇ ਤਾਂ ਇੱਕ ਹੀ ਧੀ ਹੋਈ ਆ। ਉਹਨਾਂ ਨੂੰ ਪੁੱਛ ਕੇ ਦੇਖ ਜਿਨ੍ਹਾਂ ਦੇ ਘਰੇ ਤਿੰਨ ਤਿੰਨ ਧੀਆਂ ਨੇ, ਉਹ ਕਿੱਦਾਂ ਮੈਨੇਜ ਕਰਦੇ ਹੋਣੇ ਆ।
ਮੈਂ ਤਾਂ ਰੱਬ ਨੂੰ ਕਹਿੰਦੀ ਆ ਵੀ ਚਾਹੇ ਤੂੰ ਤਿੰਨ ਧੀਆਂ ਦੇ, ਚਾਹੇ ਦੇ ਚਾਰ, ਪਰ ਨਾਲ ਨਾ ਇੱਕ ਭਰਾ ਜ਼ਰੂਰ ਦੇ। ਤਿੰਨਾਂ ਚਾਰਾਂ ਭੈਣਾਂ ਨੂੰ ਨਾ ਇੱਕ ਭਰਾ ਦਾ ਹੀ ਬਹੁਤ ਸਹਾਰਾ ਹੁੰਦਾ।
ਰੱਖੜੀ ਆਉਣ ਵਾਲੀ ਆ, ਭੈਣਾਂ ਨੂੰ ਇਕੱਲੇ ਭਰਾਵਾਂ ਦਾ ਸਹਾਰਾ ਨਹੀਂ ਹੁੰਦਾ, ਭਰਾਵਾਂ ਨੂੰ ਵੀ ਭੈਣਾਂ ਦਾ ਸਹਾਰਾ ਹੁੰਦਾ। ਉਹ ਦਿਨ ਦੋਨਾਂ ਦੇ ਇਕੱਠੇ ਹੋਣ ਨਾਲ ਹੀ ਵਧੀਆ ਲੰਘਦਾ।
ਤੇਰੇ ਹੋਣ ਤੋਂ ਬਾਅਦ ਨਾ ਆ 6-7 ਸਾਲਾਂ ਬਾਅਦ ਕਿਰਨ ਹੋਈ ਸੀ, ਤਾਂ ਮੈਂ ਰੱਬ ਦੇ ਅੱਗੇ ਨਾ ਇਹੀ ਦੁਆ ਕਰਦੀ ਸੀ ਕਿ ਰੱਬਾ ਹੁਣ ਦੇਂਗਾ ਨਾ ਕੁੜੀ ਹੋਈ ਦੇਈਂ, ਵੀ ਮੇਰੇ ਮੁੰਡੇ ਨੂੰ ਨਾ ਕਿਸੇ ਦੇ ਅੱਗੇ ਗੁੱਟ ਨਾ ਕਰਨਾ ਪਵੇ।
ਮੰਮੀ, ਤੁਹਾਡਾ ਟਾਈਮ ਵਧੀਆ ਸੀ, ਚਾਚੇ ਤਾਏ ਉਹ ਹੋਰ ਫਲਾਨਾ ਧਮਕੜਾ ਰਿਸ਼ਤੇਦਾਰ ਆ ਕੇ ਰੱਖੜੀਆਂ ਬੰਨ੍ਹ ਜਾਂਦੇ ਸੀ, ਤੇ ਅੱਜ ਕੱਲ੍ਹ ਰੱਖੜੀਆਂ ਨਹੀਂ ਧਾਗੇ ਰਹਿ ਗਏ ਨੇ, ਉਹ ਧਾਗਾ ਬੰਨ੍ਹਣ ਦਾ ਵੀ ਮੁੱਲ ਮੰਗਦੀਆਂ ਨੇ।
ਨਹੀਂ ਨਹੀਂ, ਕੋਈ ਲੋਕ ਤਾਂ ਅੱਜ ਵੀ ਨਾ ਪੁਰਾਣੇ ਸਮੇਂ ਦੇ ਨਾਲ ਹੀ ਜੀ ਰਹੇ ਨੇ। ਉਹ ਕਹਿੰਦੇ ਆ ਵੀ ਸਾਡਾ ਭਰਾ ਸਲਾਮਤ ਰਵੇ, ਸਾਨੂੰ ਲੈਣ ਦੇਣ ਨਾਲ ਕੋਈ ਮਤਲਬ ਨਹੀਂ।
ਮੰਮੀ, ਇਹੋ ਜਿਹੀ ਤਾਂ ਮੇਰੀ ਭੈਣ ਆ, ਉਹ ਕਹਿੰਦੀ ਮੈਨੂੰ ਕੁਛ ਨਹੀਂ ਚਾਹੀਦਾ, ਮੇਰੇ ਭਰਾ ਸਲਾਮਤ ਰਹਿਣ। ਦੇਖ ਲਾ ਉਹਦੇ ਪੈਰਾਂ ਨੂੰ ਸਾਨੂੰ ਰੱਬ ਨੇ ਕਿੰਨਾ ਕੁਛ ਦੇਤਾ। ਜੇ ਮੰਮੀ ਉਹਦੇ ਪੈਰਾਂ ਨੂੰ ਸਾਨੂੰ 10 ਲੱਖ ਦਾ ਫਾਇਦਾ ਹੋ ਗਿਆ, ਜੇ ਉਹ 'ਚੋਂ ਅਸੀਂ ਉਹਨੂੰ 2 ਲੱਖ ਬਣਾ ਦਈਏ ਤੇ ਫਿਰ ਲਾਹਨਤ ਹੈ ਜੇ ਭਰਾਵਾਂ ਤੇ। ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਨਾ ਕਰੋ, ਜੇ ਆਪਾਂ ਕਿਰਨ ਦਾ ਕਰਾਂਗੇ ਯਾਰ ਕੀ ਵਿਆਹ, ਤਾਂ ਚੰਗੀ ਤਰ੍ਹਾਂ ਕਰਾਂਗੇ। ਜੇ ਆਪਣੀ ਕੁੜੀ ਇੱਥੇ ਬੈਠੀ ਆ ਤੇ ਉਹਦੀ ਸਾਰੀ ਜ਼ਿੰਮੇਵਾਰੀ ਮੇਰੀ ਆ।
ਚੱਲ ਚੰਗਾ, ਹੁਣ ਤੂੰ ਨਾ ਕੁੜੀ ਦੀ ਜ਼ਿੰਮੇਵਾਰੀ ਲੈ ਲਈਏ। ਹੁਣ ਇਹ ਤੇਰੀ ਮਰਜ਼ੀ ਏ ਵੀ ਵਿਆਹ ਕਰਨਾ ਕਿ ਇੱਥੇ ਰੱਖਣਾ।
ਚਲੋ ਠੀਕ ਆ ਮੰਮੀ, ਹੁਣ ਕਿਰਨ ਦੇ ਨਾਲ ਇਸ ਘਰ 'ਚ ਵਿਆਹ ਦੀ ਕੋਈ ਵੀ ਗੱਲ ਨਹੀਂ ਕਰੂਗਾ, ਨਾ ਤੁਸੀਂ ਨਾ ਤੁਹਾਡੀਆਂ ਨੂੰਹਾਂ। ਮੈਂ ਤੇ ਪਵਨ ਆਪ ਹੀ ਗੱਲ ਕਰਾਂਗੇ।
ਐਨੇ ਜ਼ਿੰਮੇਵਾਰ ਮੁੰਡੇ ਹੋਣ ਨਾ ਤੇ ਫਿਰ ਬੰਦਾ ਕਿਉਂ ਨਾ ਮੁੰਡੇ ਮੰਗੇ। ਇਹੀ ਰੱਬ ਨੂੰ ਕਹਿੰਦੀ ਸੀ ਵੀ ਇੱਕ ਮੁੰਡਾ ਕਿਰਨ ਦੀ ਝੋਲੀ 'ਚ ਵੀ ਪਾ ਦਿੰਦਾ।
ਮੰਮੀ, ਤੁਸੀਂ ਵੀ ਇੱਥੇ ਤੇ ਮੈਂ ਵੀ ਇੱਥੇ। ਜਿੰਨੇ ਜ਼ਿੰਮੇਵਾਰ ਅਸੀਂ ਆ ਨਾ, ਸਾਡੇ ਤੋਂ ਵੱਧ ਜ਼ਿੰਮੇਵਾਰ ਕਿਰਨ ਦੀਆਂ ਕੁੜੀਆਂ ਨਿਕਲਣਗੀਆਂ। ਦੇਖਿਓ, ਅਜਮਾ ਲਿਓ।
ਮਨਪ੍ਰੀਤ ਪੁੱਤ, ਮੇਰੀ ਤਬੀਅਤ ਨਾ ਠੀਕ ਜੀ ਨਹੀਂ ਲੱਗਦੀ, ਨਾਲੇ ਨਾ ਗਲਾ ਵੀ ਦੁਖਦਾ, ਮਾੜੀ ਦਵਾਈ ਦਵਾ ਲਿਆਉਂਗਾ।
ਮਾਤਾ, ਸਿਰ ਤੇਰਾ ਤਾਂ ਦੁਖਦਾ, ਇੰਨਾ ਬੋਝ ਹੈ ਨਹੀਂ ਜਿੰਨਾ ਤੂੰ ਚੱਕੀ ਫਿਰਦੀ ਐ, ਤੇ ਗਲਾ ਤੇਰਾ ਤਾਂ ਦੁਖਦਾ ਕਿ ਜ਼ਿਆਦਾ ਤੂੰ ਬੋਲ ਲੈਂਦੀ ਐ।
ਆ ਜਦੋਂ ਤੂੰ ਬਿਮਾਰ ਹੁੰਦਾ ਸੀ ਨਾ, ਉਦੋਂ ਮੈਂ ਤੈਨੂੰ ਏਦਾਂ ਤਾਨੇ ਨਹੀਂ ਸੀ ਮਾਰਦੀ ਜਿੱਦਾਂ ਹੁਣ ਤੂੰ ਮੈਨੂੰ ਤਾਨੇ ਮਾਰਦਾ ਪਿਆ।
ਸਿਰ ਤੇ ਗਲਾ ਹੀ ਦੁਖਦਾ ਪਿਆ ਨਾ, ਕੋਈ ਨਾ, ਲਵਪ੍ਰੀਤ ਕੋਲ ਦਵਾਈਆਂ ਹੈਗੀਆਂ ਵਾ, ਮੈਂ ਕਹਿ ਦਿੰਦਾ ਉਹਨੂੰ, ਉਹ ਦੇ ਜਾਂਦੀ ਤੁਹਾਨੂੰ ਆ ਕੇ।
ਓਏ ਇੱਧਰ ਆ, ਇੱਕ ਮਿੰਟ ਮੇਰੀ ਗੱਲ ਤਾਂ ਸੁਣ। ਇਹ ਦਰਦ ਨਾ ਦਵਾਈਆਂ ਵਾਲਾ ਨਹੀਂ ਹੈਗਾ।
ਮੰਮੀ ਜੀ, ਮੈਂ ਹੁਣੇ ਨਾ ਰੋਟੀ ਬਣਾ ਕੇ ਹਟੀ ਆ, ਇਹਨਾਂ ਨੂੰ ਪਹਿਲਾਂ ਰੋਟੀ ਖਾ ਲੈਣ ਦਿਓ ਤੇ ਫਿਰ ਤੁਸੀਂ ਜਿਹੜੀ ਵੀ ਗੱਲ ਕਰਨੀ ਹੋਈ ਨਾ ਕਰ ਲਿਓ। ਤੇ ਨਾਲੇ ਹੁਣੇ ਤਾਂ ਤੁਸੀਂ ਚੰਗੇ ਭਲੇ ਸੀ, ਹੁਣ ਤੁਹਾਡੇ ਸਿਰ ਨੂੰ ਤੇ ਗਲੇ ਨੂੰ ਕੀ ਹੋ ਗਿਆ?
ਉਹ ਅਸੀਂ ਮਾਂ ਪੁੱਤ ਗੱਲ ਕਰ ਰਹੇ ਆ ਨਾ, ਹਲੇ ਤੈਨੂੰ ਵਿੱਚ ਕਿਸੇ ਨੇ ਬੁਲਾਇਆ? ਸਾਨੂੰ ਗੱਲ ਕਰਨ ਦੇ। ਮਨਪ੍ਰੀਤ, ਇੱਧਰ ਆ ਕੇ ਬਹਿ ਪੁੱਤ। ਘਰ ਦੇ ਵਿੱਚ ਨਾ 2 ਦਿਨ ਪਹਿਲੇ ਕਲੇਸ਼ ਹੋਇਆ। ਮੈਨੂੰ ਇਹ ਨਹੀਂ ਪਤਾ ਵੀ ਤੈਨੂੰ ਇਹਨੇ ਦੱਸਿਆ ਕਿ ਨਹੀਂ ਦੱਸਿਆ, ਪਰ ਮੈਂ ਤੈਨੂੰ ਦੱਸ ਦਿੰਨੀ ਆ, ਉਹਦੇ ਵਿੱਚ ਗਲਤੀ ਵੀ ਇਹਦੀ ਸੀ। ਜੇ ਇਹਨੂੰ ਪਤਾ ਸੀ ਕਿ ਗਲਤੀ ਇਹਦੀ ਸੀ ਤਾਂ ਹੀ ਇਹਨੇ ਤੈਨੂੰ ਨਹੀਂ ਦੱਸਿਆ, ਨਹੀਂ ਤਾਂ ਇਹ ਸਾਰਾ ਕੁਝ ਤੈਨੂੰ ਦੱਸ ਦਿੰਦੀ।
ਲਵਪ੍ਰੀਤ, ਮੰਮੀ ਦੀ ਨਾ ਯਾਦਾਸ਼ਤ ਕਮਜ਼ੋਰ ਹੋ ਚੁੱਕੀ ਆ। ਉਧਰ ਵਾਲੇ ਕਮਰੇ 'ਚ ਮੈਨੂੰ ਆਪ ਹੀ ਦੱਸਿਆ ਕਿ ਇਹ ਗੁੱਤਮ ਗੁੱਤੀ ਹੋ ਚੁੱਕੀ ਹੈ, ਹੁਣ ਆਪ ਹੀ ਭੁੱਲ ਗਏ ਆ।
ਮੰਮੀ ਜੀ, ਜੇ ਤੁਹਾਨੂੰ ਐਕਟਿੰਗ ਨਹੀਂ ਨਾ ਆਉਂਦੀ ਤੇ ਨਾ ਕਰਿਆ ਕਰੋ। ਤੁਸੀਂ ਆਪ ਹੀ ਕਹਿੰਦੇ ਹੋ ਕਿ ਮੇਰਾ ਗਲਾ ਤੇ ਸਿਰ ਦੁਖਦਾ, ਤੇ ਹੁਣ ਤੁਸੀਂ ਚੰਗੇ ਭਲੇ ਵੀ ਹੋ ਗਏ ਹੋ, ਨਾਲੇ ਕਹਿੰਦੇ ਹੋ ਕਿ ਇਹਨੇ ਤੈਨੂੰ ਗੱਲ ਨਹੀਂ ਦੱਸੀ। ਤੁਸੀਂ ਆਪ ਤੇ ਸਾਰਾ ਕੁਝ ਦੱਸ ਕੇ ਆਏ ਹੋ।
ਉਹ ਮੈਨੂੰ ਨਾ ਇੰਨੀ ਟੈਨਸ਼ਨ ਹੋਈ ਪਈ ਆ ਕਿ ਮੈਨੂੰ ਪਤਾ ਹੀ ਨਹੀਂ ਚੱਲਦਾ ਕਿ ਮੈਂ ਕੀ ਬੋਲਦੀ ਆ।
ਮਾਤਾ, ਮਾੜੀ ਜ਼ਬਾਨ ਨੂੰ ਨਾ ਰੈਸਟ ਦੇ ਦਿਓ। ਜੇ ਨਹੀਂ ਬੋਲਿਆ ਜਾਂਦਾ ਨਾ ਤੇ ਕਿਉਂ ਬੋਲਦੇ ਹੋ? ਨਹੀਂ ਤੇ ਕਿ ਇੱਕ ਦੋ ਦਿਨ ਕਿਤੇ ਜਾਓ, ਜੇ ਨਹੀਂ ਜਾਣਾ ਤੇ ਇੱਥੇ ਰੈਸਟ ਕਰ ਲਓ। ਇੱਦਾਂ ਕਰਿਆ ਕਰੋ, ਆ ਨੇੜੇ ਆਪਣੇ ਨਾ ਮੰਦਿਰ ਹੈਗਾ, ਮੰਦਿਰ 'ਚ ਜਾਇਆ ਕਰੋ, ਉੱਥੇ ਪਾਠ ਪੂਜਾ ਕਰਿਆ ਕਰੋ।
ਮੈਂ ਮੰਦਰ ਤਾਂ ਜਾਇਆ ਕਰੂੰਗੀ, ਪਰ ਇਹਨੇ ਨਾ ਮੈਨੂੰ ਇੱਕ ਗੱਲ ਪਿੱਛੇ ਖਪਾਇਆ ਪਿਆ। ਇਹਨੂੰ ਕਹਿ ਮੇਰੀ ਮੰਨ ਗੱਲ ਤੇ ਮੈਂ ਆਪੇ ਸ਼ਾਂਤ ਹੋ ਜਾਣਾ।
ਲਵਪ੍ਰੀਤ, ਜੋ ਮਾਤਾ ਕਹਿੰਦੀ ਹੈ ਕਰਕੇ ਨਾ ਵਿਹਲੀ ਹੋ, ਐਵੇਂ ਕਿਚ ਕਿਚ ਚੰਗੀ ਨਹੀਂ ਲੱਗਦੀ ਮੈਨੂੰ ਘਰੇ।
ਤੁਹਾਨੂੰ ਪਤਾ ਵੀ ਹੈ ਮਾਤਾ ਕਹਿੰਦੀ ਕੀ ਪਈ ਆ? ਮੈਨੂੰ ਕਹਿੰਦੇ ਜਾ ਕੇ ਰੁਪਾਲੀ ਤੋਂ ਮਾਫੀ ਮੰਗ। ਹੁਣ ਤੁਸੀਂ ਦੱਸੋ, ਮੰਗ ਲਾਂ?
ਮਾਤਾ, ਇਹ ਕਿਹੜੀ ਗੱਲੋਂ ਮਾਫੀ ਮੰਗੇ? ਨਾਲੇ ਗੱਲਾਂ ਵੀ ਸੁਣੇ, ਨਾਲੇ ਮਾਫੀਆਂ ਵੀ ਮੰਗੇ।
ਹੈ ਜਨਾਨੀ ਦਾ ਗੁਲਾਮ, ਜੇ ਇਹਦੇ ਮਾਫੀ ਮੰਗਣ ਨਾਲ ਤੇਰੀ ਮਾਂ ਠੀਕ ਹੋ ਰਹੀ ਹੈ, ਘਰ ਦਾ ਮਾਹੌਲ ਸ਼ਾਂਤ ਹੋ ਰਿਹਾ ਹੈ, ਤੇ ਇਹਨੂੰ ਕਹਿ ਕਿ ਮਾਫੀ ਮੰਗੇ।
ਹਾਂ ਲਵਪ੍ਰੀਤ, ਤੂੰ ਦੱਸ ਕਿੱਦਾਂ ਕਰਨੀ ਆ? ਤੈਨੂੰ ਪ੍ਰੋਪਰ ਯਾਦ ਆ ਪਹਿਲਾਂ ਗਲਤੀ ਕਿੰਨੇ ਕੀਤੀ ਸੀ?
ਹਾਂਜੀ, ਮੈਨੂੰ ਯਾਦ ਆ। ਪਹਿਲੀ ਗਲਤੀ ਜਿਹੜੀ ਉਹ ਰੁਪਾਲੀ ਦੀ ਫਰੈਂਡ ਆਈ ਸੀ ਉਹਨੇ ਕੀਤੀ। ਮੈਨੂੰ ਕਹਿੰਦੀ ਇਹ ਗਲਾਸ ਤੇਰੇ ਪੇਕਿਆਂ ਤੋਂ ਆਇਆ। ਦੂਜੀ ਗਲਤੀ ਰੁਪਾਲੀ ਨੇ ਕੀਤੀ ਜਿਹੜੀ ਮੇਰੇ ਮਾਪਿਓ ਤੱਕ ਗਈ, ਤੇ ਤੀਜੀ ਗਲਤੀ ਉਹਨੇ ਮੇਰੇ ਤੇ ਹੱਥ ਚੱਕਿਆ, ਤੇ ਜੇ ਮੈਂ ਆਪਣੇ ਬਚਾ ਲਈ, ਉਹਦੀ ਗੁੱਤ ਪੁੱਟ ਹੀ ਦਿੱਤੀ ਆ, ਤੇ ਕੀ ਹੋ ਗਿਆ?
ਮਾਤਾ, ਲੜਾਈ ਕਿੱਥੋਂ ਸ਼ੁਰੂ ਹੋਈ? ਰੁਪਾਲੀ ਦੀ ਸਹੇਲੀ ਤੋਂ। ਜੇ ਉਹ ਆ ਕੇ ਪੇਕਿਆਂ ਦੀ ਗੱਲ ਨਾ ਕਰਦੀ, ਲੜਾਈ ਹੋਣੀ ਸੀ? ਇੱਕ ਬੰਦਾ ਜਿਹਦਾ ਪਤਾ ਹੀ ਨਹੀਂ ਕੋਈ ਕਿੱਥੇ ਰਹਿੰਦਾ ਕਿੱਥੇ ਨਹੀਂ, ਤੇਰੀ ਆ ਕੇ ਨੂੰਹ ਨੂੰ ਤਾਨਾ ਮਾਰੇ ਉਹਦੇ ਪੇਕਿਆਂ ਦਾ, ਤੇ ਚੰਗੀ ਗੱਲ ਤਾਂ ਨਹੀਂ।
ਦੇਖੋ ਜੀ, ਇੰਨਾ ਕੁਝ ਹੋਣ ਤੋਂ ਬਾਅਦ ਤੁਹਾਨੂੰ ਵੀ ਪਤਾ ਲੱਗ ਗਿਆ ਕਿ ਗਲਤੀ ਕਿਹਦੀ ਸੀ, ਰੁਪਾਲੀ ਤੇ ਉਹਦੀ ਫਰੈਂਡ ਦੀ। ਮੈਂ ਮੰਮੀ ਨੂੰ ਕਿਹਾ ਕਿ ਮੈਂ ਸੋਰੀ ਮੰਗ ਲੈਣੀ ਆ, ਪਰ ਰੁਪਾਲੀ ਵੀ ਨਾ ਆਣ ਕੇ ਮੇਰੇ ਤੋਂ ਸੋਰੀ ਮੰਗੇ, ਤੇ ਮੰਮੀ ਕਹਿੰਦੇ ਆ ਕਿ ਤੂੰ ਕੱਲੀ ਸੋਰੀ ਮੰਗ, ਤੂੰ ਛੋਟੀ ਏ। ਹੁਣ ਇਹ ਤਾਂ ਗੱਲ ਚੰਗੀ ਨਾ।
ਜੇ ਸੋਚਿਆ ਜਾਵੇ, ਜੇ ਰੁਪਾਲੀ ਮਾਫੀ ਮੰਗਦੀ ਆ ਤੇ ਉਸ ਤੋਂ ਪਹਿਲਾਂ ਉਹਦੀ ਫਰੈਂਡ ਦੀ ਮਾਫੀ ਮੰਗਣੀ ਬਣਦੀ ਆ।
ਉਹ ਮੈਂ ਤਾਂ ਬਣਾਏ ਸੀ ਮਟਰ ਵਾਲੇ ਚੌਲ, ਤੇ ਤੂੰ ਚੌਲਾਂ ਦੀ ਖਿਚੜੀ ਓ ਬਣਾਈ ਜਾਂਦਾ। ਔਰ ਰੁਪਾਲੀ ਤਾਂ ਮਾਫੀ ਮੰਗਣ ਨੂੰ ਤਿਆਰ ਨਹੀਂ, ਤੇ ਉਹਦੀ ਫਰੈਂਡ ਕਿੱਥੋਂ ਮੰਗ ਲਊਗੀ?
ਬਸ ਫਿਰ ਜੇ ਉਹ ਨਹੀਂ ਮਾਫੀ ਮੰਗ ਸਕਦੇ, ਫਿਰ ਇਹ ਕਿਉਂ ਮੰਗੇ? ਫਿਰ ਗੱਲ ਹੀ ਖਤਮ ਹੋ ਗਈ।
ਤੂੰ ਨਾ ਇਸ ਟਾਈਮ ਆਪਣੀ ਜਨਾਨੀ ਦੇ ਦਿਮਾਗ ਨਾਲ ਨਾ ਚੱਲ, ਆਪਣੇ ਦਿਮਾਗ ਨਾਲ ਚੱਲ। ਜੇ ਰੁਪਾਲੀ ਨੇ ਸਵਰਨੇ ਨੂੰ ਦੱਸਤਾ ਨਾ, ਤਾਂ ਤੈਨੂੰ ਫਿਰ ਉਹਦਾ ਗੁੱਸੇ ਦਾ ਪਤਾ ਹੀ ਆ, ਉਹਨੇ ਆ ਕੇ ਸਿੱਧਾ ਤੇਰੇ ਗਲਾਵੇਂ ਨੂੰ ਹੱਥ ਪਾਣਾ।
ਮਾਤਾ ਦੇਖ, ਚੂੜੀਆਂ ਤੂੰ ਪਾਈਆਂ, ਮੈਂ ਨਹੀਂ ਪਾਈਆਂ। ਜੇ ਅਗਲਾ ਗਲਾਵੇ ਨੂੰ ਹੱਥ ਪਾਊਗਾ ਤੇ ਮੈਂ ਸੁੱਕਾ ਛੱਡ ਦੂੰਗਾ? ਮੰਮੀ, ਜੇ ਉਹ ਜਨਾਨੀ ਪਿੱਛੇ ਲੱਗ ਕੇ ਛੋਟੇ ਭਰਾ ਦੇ ਹੱਥ ਚੱਕ ਸਕਦਾ ਨਾ, ਤੇ ਮੈਂ ਵੀ ਫਿਰ ਵੱਡੇ ਛੋਟੇ ਦਾ ਲਿਹਾਜ਼ ਨਹੀਂ ਰੱਖਣਾ। ਕਿ ਉਹਨੂੰ ਫੈਮਿਲੀ ਪਿਆਰੀ ਹੈ ਨਾ ਆਪਣੀ ਮਾਤਾ, ਤੇ ਮੈਨੂੰ ਵੀ ਆਪਣੀ ਫੈਮਿਲੀ ਪਿਆਰੀ ਹੈ।
ਉਹ ਜੇ ਤੁਸੀਂ ਦੋਨੋਂ ਆਪਸ 'ਚ ਭਰਾ ਲੜੋਗੇ ਤਾਂ ਇਹ ਗੱਲ ਚੰਗੀ ਹੈ? ਮੈਂ ਆਪਣੀ ਅੱਖਾਂ ਦੇ ਸਾਹਮਣੇ ਤੁਹਾਨੂੰ ਦੋਨਾਂ ਨੂੰ ਆਪਸ 'ਚ ਲੜਦੇ ਦੇਖ ਸਕਦੀ ਹਾਂ? ਤੇ ਨਾਲੇ ਜਿਹੜਾ ਗਲੀ ਮੁਹੱਲੇ ਜਲੂਸ ਨਿਕਲੂਗਾ ਉਹ ਅਲੱਗ। ਜੇ ਇੱਕ ਇਹਦੇ ਮਾਫੀ ਮੰਗਣ ਨਾਲ ਘਰ ਦਾ ਮਾਹੌਲ ਸਹੀ ਹੁੰਦਾ ਤਾਂ ਇਹਨੂੰ ਕਹਿ ਮਾਫੀ ਮੰਗ।
ਮਾਤਾ, ਜੇ ਇਹਦੇ ਮਾਫੀ ਮੰਗਣ ਨਾਲ ਸਭ ਕੁਝ ਸਹੀ ਹੁੰਦਾ ਤੇ ਇਹ ਮੰਗ ਲੈਂਦੀ ਹੈ, ਪਰ ਉਹਦੀ ਕੀ ਗਰੰਟੀ ਆ ਕਿ ਉਹ ਦੁਬਾਰਾ ਪੰਗੇ ਲਊਗੀ ਕਿ ਨਹੀਂ ਲਊਗੀ?
ਉਹ ਚੱਲ ਕੋਈ ਨਹੀਂ, ਜੇ ਇਹਦੇ ਮਾਫੀ ਮੰਗਣ ਨਾਲ ਸ਼ਾਂਤੀ ਹੁੰਦੀ ਆ ਤਾਂ ਇੱਕ ਵਾਰ ਤਾਂ ਇਹ ਮਾਫੀ ਮੰਗੇ, ਬਾਅਦ ਦੀ ਬਾਅਦ ਚ ਦੇਖਾਂਗੇ।
ਚੱਲ ਲਵਪ੍ਰੀਤ, ਹੁਣ ਮਾਫੀ ਮੰਗ ਲਾ। ਜੇ ਅੱਗੋਂ ਤੋਂ ਕੋਈ ਵੀ ਗੱਲ ਹੋਊਗੀ ਫਿਰ ਮੈਂ ਬੈਠਾ, ਮੈਂ ਆਪੇ ਦੇਖੂੰਗਾ।
ਠੀਕ ਆ ਮੰਮੀ, ਮੈਂ ਮਾਫੀ ਮੰਗ ਲੈਣੀ ਆ, ਪਰ ਜੇ ਉਹ ਮੈਨੂੰ ਵੱਧ ਘੱਟ ਬੋਲੀ ਤੇ ਮੇਰੇ ਕੋਲ ਬਰਦਾਸ਼ਤ ਨਹੀਂ ਹੋਣਾ।
ਚੱਲ ਮਾਤਾ ਉੱਠ, ਆ ਮਾਫੀ ਵਾਲਾ ਨਾ ਕਲੀਅਰ ਕਰ ਦਈਏ, ਫਿਰ ਮੈਂ ਤੈਨੂੰ ਦਵਾਈ ਦਵਾ ਲੈਣਾ।
ਉਹ ਨਾ ਨਾ, ਦਵਾਈ ਦੀ ਲੋੜ ਹੀ ਨਹੀਂ, ਹੁਣ ਤਾਂ ਮੈਂ ਠੀਕ ਆ।
ਮਾਤਾ ਨੇ ਨਾ ਸਕੂਲ ਟਾਈਮ ਸਕੂਲੇ ਅਵਾਰਡ ਜਿੱਤੇ ਆ, ਉਹ ਵੀ ਐਕਟਿੰਗ ਦੇ।
ਲੱਗਦਾ ਇੱਕ ਅੱਧਾ ਆਪਾਂ ਨੂੰ ਦੇਣਾ ਪੈਣਾ।